ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਗੋਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਵਿੱਚ shambhu border ਉੱਤੇ ਮਾਹੌਲ ਜਿਹੜਾ ਕਾਫੀ ਭਖ ਚੁੱਕਿਆ ਹੈ ਕਿਸਾਨਾਂ ਵਿੱਚ ਤੇ ਕਿਸਾਨ ਜਥੇਬੰਦੀਆਂ ਵਿੱਚ ਤੇ ਹਰਿਆਣਾ ਸਰਕਾਰ ਦੇ ਵਿੱਚ, ਕਿਉਂਕਿ ਉੱਥੇ ਭਾਰੀ ਮਾਤਰਾ ਦੇ ਵਿੱਚ ਅਥਰੂ ਗੈਸ ਦੇ ਜਿਹੜੇ ਗੋਲੇ ਸਿੱਟੇ ਜਾ ਰਹੇ ਨੇ ਜਾਂ ਸਾਊਂਡ ਵੇਵਸ ਜਿਹੜੀ ਕਿ ਕੰਨਾਂ ਨੂੰ ਬੋਲਾ ਕਰ ਦਿੰਦੀ ਹੈ, ਉਹ ਵੀ ਵਰਤੀ ਜਾ ਰਹੀ ਹੈ। ਹਾਲਾਂਕਿ ਇਹ ਵੀ ਖਬਰਾਂ ਸਾਹਮਣੇ ਆ ਰਹੀਆਂ ਨੇ ਸੂਤਰਾਂ ਮੁਤਾਬਕ ਕਿ ਉੱਥੇ ਮਿਲਟਰੀ ਫੋਰਸ ਵੀ ਪਹੁੰਚ ਚੁੱਕੀ ਹੈ। ਪਰ ਗੱਲ ਇਹ ਦੇਖਣ ਵਾਲੀ ਹੈ, ਇਹ ਪੂਰਾ ਮਾਹੌਲ ਕਿਉਂ ਭਖ ਰਿਹਾ ਹੈਗਾ, ਜਿੱਥੇ ਕਿ ਪਹਿਲਾਂ ਭਗਵੰਤ ਮਾਨ ਸਰਕਾਰ ਵੱਲੋਂ ਕਾਫੀ ਹੱਲਾਸ਼ੇਰੀ ਕਿਸਾਨਾਂ ਜਥੇਬੰਦੀਆਂ ਨੂੰ ਦਿੱਤੀ ਜਾ ਰਹੀ ਸੀ ਕਿ ਇਹ ਪੰਜਾਬੀ ਬੰਦੇ ਨੇ, ਕੇਂਦਰ ਸਰਕਾਰ ਨੂੰ ਚੇਤਾਵਨੀ ਦਿੱਤੀ ਜਾ ਰਹੀ ਸੀ, ਹੁਣ ਉਹ ਕਿਤੇ ਨਾ ਕਿਤੇ ਆਪਣੀ ਰਾਜਨੀਤੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਉੱਤੇ ਵਿਸ਼ੇਸ਼ ਤੌਰ ਤੇ ਟਿੱਪਣੀ ਕਰਾਂਗੇ, ਇੱਕੋ ਵੀਡੀਓ ਦੇ ਵਿੱਚ ਪੂਰੀ ਤੁਹਾਨੂੰ ਦੱਸ ਦੇਵਾਂਗੇ ਕਿ ਕੀ ਕਿਸਾਨ ਜਥੇਬੰਦੀਆਂ ਦੀ ਜਿਹੜੀ ਛਵੀ ਨੈਸ਼ਨਲ ਮੀਡੀਆ ਰਾਹੀਂ ਦਿਖਾਈ ਜਾ ਰਹੀ ਹੈ ਜਾਂ ਕੀ ਉਹਨਾਂ ਦੀ ਅਸਲੀ ਛਵੀ ਹੈਗੀ, ਕਿ ਉਹ ਸਹੀ ਨੇ ਜਾਂ ਚੰਗੇ। ਨਿਰਪੱਖ ਹੋ ਕੇ ਗੱਲ ਕਰਾਂਗੇ। ਉਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦੇਵੋ ਤੇ ਬੈਲ ਆਈਕਨ ਦਾ ਆਪਸ਼ਨ ਵੀ ਜ਼ਰੂਰ ਪ੍ਰੈਸ ਕਰ ਦੇਵੋ ਤਾਂ ਕਿ ਤੁਹਾਨੂੰ ਲੇਟੈਸਟ ਨੋਟੀਫਿਕੇਸ਼ਨਸ ਮਿਲਦੀਆਂ ਰਹਿਣ। ਤਾਂ ਇਸ ਦੇ ਜਿਹੜਾ ਇਹ farmer protest ਹੈਗਾ, ਇਸ ਦੇ ਬਾਰੇ ਤੁਹਾਨੂੰ ਵਿਸ਼ੇਸ਼ ਤੌਰ ਤੇ ਦੱਸ ਦਈਏ ਕਿ ਕਿਸਾਨ ਨੇ ਕੂਚ ਕਰਨਾ ਸੀਗਾ ਦਿੱਲੀ ਨੂੰ, ਇਸ ਦੀ ਕੋਲ ਜਿਹੜੀ ਹੈਗੀ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਿਸਾਨਾਂ ਵੱਲੋਂ ਦੇ ਦਿੱਤੀ ਗਈ ਸੀ ਕੇਂਦਰ ਸਰਕਾਰ ਨੂੰ ਕਿ ਜੇਕਰ ਉਹ ਸਾਡੀ ਕਿਸਾਨਾਂ ਦੀਆਂ ਮੰਗਾਂ ਨੂੰ ਨਹੀਂ ਮੰਨਣਗੇ ਤਾਂ ਇੱਕ ਵਾਰ ਫਿਰ ਤੋਂ ਦਿੱਲੀ ਨੂੰ ਜਿਹੜਾ ਘੇਰਿਆ ਜਾਏਗਾ ਜਾਂ ਉੱਥੇ ਬੈਠ ਕੇ ਪ੍ਰੋਟੈਸਟ ਕੀਤਾ ਜਾਏਗਾ। ਪਰ ਜਿਸ ਦੇ ਚਲਦਿਆਂ ਹੁਣ ਤੱਕ ਚਾਰ ਮੀਟਿੰਗਾਂ ਹੋ ਚੁੱਕੀਆਂ ਨੇ ਕੇਂਦਰ ਸਰਕਾਰ ਨਾਲ ਕਿਸਾਨ ਜਥੇਬੰਦੀਆਂ ਵੱਲੋਂ, ਪਰ ਹਾਲੇ ਤੱਕ ਕੋਈ ਵੀ ਜਿਹੜਾ ਗੱਠਜੋੜ ਜਾਂ ਕਹਿ ਲਈਏ ਸਮਝੌਤਾ ਹੁੰਦਾ ਨਜ਼ਰ ਨਹੀਂ ਆ ਰਿਹਾ ਹੈ। ਹੁਣ ਤੱਕ ਜਿਹੜੀ ਪੰਜਵੀਂ ਮੀਟਿੰਗ ਹੈਗੀ ਉਸ ਦਾ ਵੀ ਜਿਹੜਾ ਨਿਯੋਤਾ ਦੇ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ ਕਿ ਅਸੀਂ ਸ਼ਾਂਤੀ ਚਾਹੁੰਦੇ ਹਾਂ ਤੇ ਤੁਸੀਂ ਆ ਕੇ ਸਾਡੇ ਨਾਲ ਗੱਲਬਾਤ ਕਰ ਲਓ। ਤੇ ਹੁਣ ਜੇਕਰ ਗੱਲ ਕਰੀਏ ਕਿ ਸਾਰੇ ਨੈਸ਼ਨਲ ਅਦਾਰੇ ਜਾਂ ਸਾਰੇ ਮੀਡੀਆ ਜਿਹੜੇ ਕਿ ਨਿਰਪੱਖ ਹੋ ਕੇ ਨਹੀਂ ਚੱਲ ਰਹੇ, ਪੰਜਾਬੀ ਚੈਨਲ ਆਪਣੇ ਪੰਜਾਬੀਅਤ ਨੂੰ ਦਿਖਾਉਂਦੇ ਹੋਏ, ਨੈਸ਼ਨਲ ਮੀਡੀਆ ਫਾਰਮਰਸ ਨੂੰ ਖਾਲਿਸਤਾਨ ਦਿਖਾਉਂਦੇ ਹੋਏ ਜਿਹੜਾ ਪੇਸ਼ ਕਰ ਰਹੀ ਹੈ, ਉਸ ਦੇ ਉੱਤੇ ਕੀ ਗਰਾਊਂਡ ਰਿਐਲਿਟੀ ਬੇਸ ਹੈਗੀ ਉਹ ਵੀ ਤੁਹਾਨੂੰ ਸਾਂਝੀ ਕਰ ਦਈਏ। ਪਹਿਲਾਂ ਇੱਕ ਵਾਰ ਤੁਸੀਂ ਇਹ ਜਿਹੜੀ ਤਸਵੀਰਾਂ ਨੇ ਇਹ ਵੀ ਤੁਸੀਂ ਇੱਕ ਵਾਰ ਸਕਰੀਨ ਤੇ ਜ਼ਰੂਰ ਸੁਣ ਲਵੋ ਕਿ ਇੱਕ ਵਾਰ ਕਿਸ ਕਿਸਾਨ ਜਥੇਬੰਦੀਆਂ ਜੋ ਕਿ ਪੰਜਾਬ ਤੋਂ ਨੇ ਉਹ ਕੀ ਕਹਿੰਦੇ ਨੇ ਜੋ ਨੈਸ਼ਨਲ ਅਦਾਰਿਆਂ ਵੱਲੋਂ ਚਲਾਇਆ ਜਾ ਰਿਹਾ ਹੈ।
ਹੁਣ ਇਹ ਤੋਂ ਗਵਾ ਕੇ ਅਸੀਂ ਇਹਨਾਂ ਤੋਂ ਕੀ ਉਮੀਦ ਰੱਖਦੇ ਹਾਂ? ਸਾਨੂੰ ਇਹਨਾਂ ਤੋਂ ਕੋਈ ਉਮੀਦ ਨਹੀਂ ਹੈਗੀ। ਅਸੀਂ ਆਜ਼ਾਦ ਪੰਜਾਬ ਚਾਹੁੰਦੇ ਹਾਂ, ਸਾਂਝਾ ਪੰਜਾਬ, ਖਾਲਿਸਤਾਨ ਪੰਜਾਬ।
ਪੰਜਾਬ ਨੂੰ ਅਲੱਗ ਕਰ ਦਿਓ, ਅਸੀਂ ਆਪਣਾ ਪਾਕਿਸਤਾਨ ਖੋਲ ਲੈਂਦੇ ਨੇ। ਚੰਗਾ ਨਹੀਂ ਸਮਝਦੀ ਤਾਂ ਸਾਨੂੰ ਛੱਡ ਦਿਓ, ਸਾਨੂੰ ਅਲੱਗ ਖਾਲਿਸਤਾਨ ਬਣਾਉਣ ਦਿਓ, ਸਾਨੂੰ ਅਲੱਗ ਪਾਕਿਸਤਾਨ ਬਣਾਉਣ ਦਿਓ।
ਸੋ ਬਿਲਕੁਲ ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਕਿ ਖਾਲਿਸਤਾਨ ਦੀ ਮੰਗ ਬੜੀ ਵਾਰ ਕੀਤੀ ਜਾ ਰਹੀ ਹੈ ਕਿ ਸਾਨੂੰ ਖਾਲਿਸਤਾਨ ਦੇ ਦਿਓ, ਅਸੀਂ ਅਲੱਗ ਹੋ ਜਾਂਦੇ ਹਾਂ। ਹਾਲਾਂਕਿ ਜੇ ਇਹ ਇੱਕ ਹੋਰ ਤਸਵੀਰਾਂ ਜਿਹੜੀ ਹੈ ਤੁਹਾਨੂੰ ਅਸੀਂ ਸਕਰੀਨ ਤੇ ਪੇਸ਼ ਕਰ ਰਹੇ ਹਾਂ, ਇਹ ਉਹੀ ਤਸਵੀਰਾਂ ਨੇ ਜਿਹੜੇ ਲੋਕਤੰਤਰ ਦਾ ਕਾਤਲ ਠਹਿਰਾਉਂਦੀਆਂ ਵੀ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿੱਥੇ ਕਿ ਪ੍ਰੋਟੈਸਟ ਕਰਨਾ ਆਪਣੇ ਆਪ ਦੇ ਵਿੱਚ ਇੱਕ ਨਾਗਰਿਕ ਦਾ ਰਾਈਟ ਹੈਗਾ, ਉੱਥੇ ਹੀ ਜਿਹੜੇ ਪੰਜਾਬ ਤੇ ਹਰਿਆਣਾ ਨੂੰ ਅਲੱਗ ਕਰਨ ਦੀਆਂ ਇਹ ਤਸਵੀਰਾਂ ਬਾਰਡਰ ਉੱਤੇ, ਹਰਿਆਣਾ ਤੇ ਪੰਜਾਬ ਦੇ ਬਾਰਡਰ ਉੱਤੇ ਜਿਹੜੇ ਆ ਸੀਮੈਂਟ ਦੇ ਕੰਕਰੀਟ ਭਰੇ ਗਏ ਨੇ, ਇਹ ਕੰਕਰੀਟ ਰੱਖੇ ਗਏ ਨੇ, ਉਹ ਕਿਤੇ ਨਾ ਕਿਤੇ ਲੋਕਤੰਤਰ ਨੂੰ ਜਿਹੜੇ ਸ਼ਬਦ ਹੈਗਾ ਉਸਦਾ ਹਾਸਾ ਜਾਂ ਮਜ਼ਾਕ ਉਡਾਉਂਦੇ ਨੇ। ਪਰ ਹੁਣ ਗੱਲ ਇਹ ਦੇਖਣ ਵਾਲੀ ਹੈ ਕਿ ਉੱਥੇ ਹੀ ਕਿਸਾਨਾਂ ਦੇ ਵਿੱਚ ਵੀ ਕਈ ਜਿਹੜੇ ਕਾਲੀ ਭੇਡਾਂ ਨੇ, ਜਿਹੜੇ ਕਿ ਖਾਲਿਸਤਾਨ ਦੀ ਮੰਗ ਇਸ ਚੰਗੇ ਪ੍ਰੋਟੈਸਟ ਨੂੰ ਜੋ ਕਿ ਆਪਣੇ ਹੱਕਾਂ ਵਾਸਤੇ, ਆਪਣੇ ਮੰਗਾਂ ਵਾਸਤੇ ਮੰਗ ਰਹੇ ਨੇ, ਉਹਨਾਂ ਦੇ ਵਿੱਚ ਖਾਲਿਸਤਾਨ ਦੀ ਜਿਹੜੀ ਲਹਿਰ ਫਿਰ ਤੋਂ ਉਠਾ ਰਹੇ ਨੇ। ਤੇ ਉਸ ਤੋਂ ਬਾਅਦ ਕੁਝ ਤਸਵੀਰਾਂ ਇਹ ਵੀ ਦਿਖਾ ਰਹੇ ਹਾਂ ਜਿੱਥੇ ਕਿ ਜਿਹੜੇ ਇਹ ਕੁਝ ਬੱਚੇ ਨੇ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਜਾਂ ਕਹਿ ਲਈਏ ਕਿ ਜਿਹੜੇ ਕਿ ਆਪਣੇ ਸਹੀ ਦਿਸ਼ਾ ਦੇ ਵਿੱਚ ਨਹੀਂ ਜਾ ਰਹੇ, ਉਹਨਾਂ ਦਾ ਕੀ ਕਹਿਣਾ ਜਦੋਂ ਉਹਨਾਂ ਨੂੰ ਇੱਕ ਕੁਐਸਚਨ ਪੁੱਛੇ ਗਏ ਇੱਕ ਲੋਕਲ ਰਿਪੋਰਟਰ ਵੱਲੋਂ ਜਾਂ ਕਿਸੇ ਵੱਲੋਂ ਵੀ, ਤੇ ਇਹ ਕ੍ਰੈਡਿਟ ਅਸੀਂ ਥੱਲੇ ਪਾ ਦੇਵਾਂਗੇ ਜਿਹੜੇ ਵੀ ਅਦਾਰੇ ਨੇ ਇਹ ਵੀਡੀਓ ਚਲਾਈ ਹੈ।
अच्छा, ये बताइए एम एस पी क्या है?
ਐਮਐਸਪੀ ਭਾਈ ਚੱਕਣਾ ਹੀ ਉਹਦਾ ਬਸ।
नहीं मालूम?
ਅੱਛਾ।
चलिए कोई नहीं। फुल फॉर्म क्या है?
ਫੁੱਲ ਫਾਰਮ ਤਾਂ ਜੀ ਉਹ ਆ
आपको पता है क्या है?
ਨਾ, ਫੁੱਲ ਫਾਰਮ ਨਹੀਂ ਜੀ ਮੈਨੂੰ ਪਤਾ ਹੈ।
जो एम एस पी है, जैसे आग नहीं लगाने देते, ये उसका केस डाल देते हैं।
नहीं नहीं, ये एम एस पी में नहीं आता है।
ਸੋ ਬਿਲਕੁਲ ਤੁਸੀਂ ਇਹ ਧਿਆਨ ਨਾਲ ਇਸ ਚੀਜ਼ ਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੇ ਇਹ ਬੱਚੇ ਨੇ, ਇਹਨਾਂ ਨੂੰ ਐਮਐਸਪੀ ਦੀ ਜੀ ਫੁੱਲ ਫਾਰਮ ਵੀ ਨਹੀਂ ਪਤਾ। ਇਹਨਾਂ ਵੱਲੋਂ ਸਿਰਫ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਅਸੀਂ ਪਹੁੰਚਾਂਗੇ, ਦਿੱਲੀ ਪਹੁੰਚਾਂਗੇ, ਸਾਨੂੰ ਨਹੀਂ ਪਤਾ। ਤਾਂ ਇਹ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਕਰਦੇ ਨੇ ਜਿਹੜੇ ਕਿਸਾਨ ਜਥੇਬੰਦੀਆਂ ਵੱਲੋਂ ਕਿ ਜੇਕਰ ਤੁਸੀਂ ਆਪਣੇ ਪ੍ਰੋਟੈਸਟ ਨੂੰ ਲੈ ਕੇ ਸਹੀ ਹੋ ਤਾਂ ਕਿਤੇ ਨਾ ਕਿਤੇ ਜਿਹੜੇ ਇਹ ਜਵਾਕ ਨੇ ਜਾਂ ਇਹ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਸਮਝ ਨਹੀਂ ਹੈਗੀ, ਇਹਨਾਂ ਨੂੰ ਕਹੋ ਤੁਸੀਂ ਬੋਲੋ ਵੀ ਨਾ, ਜੋ ਕਿ ਤੁਹਾਡੀ ਛਵੀ ਖਰਾਬ ਕਰਦੇ ਨੇ। ਕੁਝ ਹੋਰ ਵੀ ਤਸਵੀਰਾਂ ਨੇ, ਉਹ ਵੀ ਤੁਹਾਨੂੰ ਅਸੀਂ ਸਕਰੀਨ ਤੇ ਇੱਕ ਵਾਰ ਦਿਖਾ ਦਈਏ।
किसानों की जो मांग है, एम एस पी की मांग है एम एस पी की, तो हम किसानों के साथ हैं। एक चीज लेकिन साथ में ये कहना चाहता हूं मैं, सुप्रीम कोर्ट ने निर्णय दिया है S Y L नहर का निर्माण होना चाहिए, पंजाब सरकार उसका नहर का निर्माण करवाए। तो हरियाणा से जब आ रहे हैं पंजाब के किसान, हम उनको दूध पिलाने के लिए तैयार बैठे हैं, वो S Y L के पानी का देने का वादा करें और अपनी सरकार को कहें कि हरियाणा के दस लाख एकड़ जमीन बंजर पड़ी है किसानों की, सत्तर परसेंट लोग हरियाणा के जहरीला पानी पी रहे हैं, जिसकी वजह से सत्तर तरह की बीमारियां हो रही हैं। तो हम उनसे ये रिक्वेस्ट भी करते हैं कि ये हरियाणा का हक है, कोई भीख नहीं मांग रहे हैं, ताकि हरियाणा और पंजाब और पूरे देश के किसान एक साथ आ सकें। तो इसलिए हम ये डिमांड करते हैं किसान नेताओं से कि वो S Y L के ऊपर अपना रुख स्पष्ट करें, क्योंकि सुप्रीम कोर्ट ने निर्णय दिया है।
ਉੱਥੇ ਹੀ ਇਹ ਵੀਡੀਓ ਇਹ ਵੀ ਸ਼ੋਅ ਕਰ ਰਹੀ ਹੈ ਕਿ ਕਿਸਾਨ ਕਿਸਾਨ ਜਥੇਬੰਦੀਆਂ ਜੋ ਕਿ ਹਰਿਆਣਾ ਦੇ ਵਿੱਚ ਮੌਜੂਦ ਨੇ, ਉਹ ਵੀ ਕਿਤੇ ਨਾ ਕਿਤੇ ਕੁਝ ਜਿਹੜੀ ਕਾਲੀ ਭੇਡਾਂ ਨੇ ਉਹਨਾਂ ਵਿੱਚ ਉਹ S Y L ਦਾ ਮੁੱਦਾ ਵੀ ਨਾਲ ਲੈ ਕੇ ਆ ਰਹੇ ਨੇ, ਜੋ ਕਿ ਸ਼ਾਇਦ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ ਕਿ ਜੇ ਅਸੀਂ ਪੰਜਾਬ ਦੇ ਨਾਲ ਤਾਂ ਖੜਾਂਗੇ ਜੇਕਰ ਉਹ ਸਾਡੇ ਨਾਲ ਜਿਹੜਾ S Y L ਦਾ ਮੁੱਦਾ ਸਾਂਝਾ ਕਰਨਗੇ ਜਾਂ ਪਾਣੀ ਸਾਂਝਾ ਕਰਨਗੇ ਸਾਡੇ ਨਾਲ। ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਜੇਕਰ ਪੰਜਾਬ ਦੇ ਵਿੱਚ ਵੀ ਖਾਲਿਸਤਾਨ ਦੀ ਲਹਿਰ ਨੂੰ ਬੋਲਣ ਵਾਲੇ ਕਾਲੀ ਭੇਡਾਂ ਨੇ, ਤਾਂ ਉੱਥੇ ਹੀ S Y L ਦੇ ਮੁੱਦੇ ਦੇ ਵਿੱਚ ਵੀ ਜਿਹੜੇ ਹਰਿਆਣਾ ਦੇ ਕਿਸਾਨ ਜਥੇਬੰਦੀਆਂ ਦੇ ਵਿੱਚ ਕਾਲੀ ਭੇਡਾਂ ਨੇ। ਪਰ ਹੁਣ ਇੱਕ ਗੱਲ ਹੋਰ ਦੇਖਣ ਵਾਲੀ ਹੈ ਕਿ ਹਰਿਆਣਾ ਦੇ ਡੀ ਜੀ ਪੀ ਨੇ ਪੰਜਾਬ ਦੇ ਡੀ ਜੀ ਪੀ ਨੂੰ ਲੈਟਰ ਜਾਰੀ ਕਰਦੇ ਹੋਏ ਜਾਂ ਚਿੱਠੀ ਜਾਰੀ ਕਰਦੇ ਹੋਏ ਇੱਕ ਅਜਿਹੀ ਗੱਲ ਵੀ ਕਹਿ ਦਿੱਤੀ ਕਿ ਅਸੀਂ ਜਿਹੜਾ ਮਾਹੌਲ ਨਹੀਂ ਇਹੋ ਜਿਹਾ ਕ੍ਰੀਏਟ ਕਰਨਾ ਚਾਹੁੰਦੇ, ਤੇ ਹੁਣ ਬਾਰਡਰ ਤੋਂ ਜਿਹੜਾ ਹੈਗਾ ਪੱਤਰਕਾਰ ਤੇ ਜਿਹੜੇ ਇਹ ਕਿਸਾਨ ਜਥੇਬੰਦੀਆਂ ਨੇ ਇਹ ਇੱਕ ਕਿਲੋਮੀਟਰ ਦੂਰ ਰਹਿਣ, ਨਹੀਂ ਤਾਂ ਆਪ ਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ। ਉੱਥੇ ਹੀ ਕਿਤੇ ਨਾ ਕਿਤੇ ਇੱਕ ਹੋਰ ਜਿਹੜੀ ਚਿੱਠੀ ਸਾਂਝੀ ਕੀਤੀ ਗਈ ਹੈ, ਅਰਥ ਮੂਵਿੰਗ ਮਸ਼ੀਨਸ ਜਿਵੇਂ ਕਿ ਜੇ ਸੀ ਬੀ ਵਰਗੀਆਂ ਵੱਡੀਆਂ ਮਸ਼ੀਨਾਂ, ਭਾਰੀਆਂ ਮਸ਼ੀਨਾਂ ਜੋ ਕਿ ਮਤਲਬ ਕਿ ਕਾਫੀ ਹੈਵੀ ਸਮਾਨ ਨੂੰ ਚੱਕਣ ਦੇ ਵਿੱਚ ਕੰਮ ਆਉਂਦੀ ਹੈ, ਉਹਨਾਂ ਉੱਤੇ ਵੀ ਜਿਹੜੀ ਪਾਬੰਦੀ ਲਗਾ ਦਿੱਤੀ ਗਈ ਹੈ, ਉਹਨਾਂ ਦੀ ਮੂਵਿੰਗ ਉੱਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਕੀ ਹੈ ਤੁਹਾਡੇ ਵਿਚਾਰ, ਉਹ ਕਮੈਂਟਸ ਰਾਹੀਂ ਜ਼ਰੂਰ ਪੇਸ਼ ਕਰਿਓ। ਹਾਲਾਂਕਿ ਅਸੀਂ ਨਿਰਪੱਖ ਹੋ ਕੇ ਇਸ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਹੀ ਇੱਕ ਵੀਡੀਓ ਮੈਂ ਪਹਿਲਾਂ ਵੀ ਚਲਾਈ ਸੀਗੀ ਤੇ ਹੁਣ ਵੀ ਇੱਕ ਇਹੀ ਵੀਡੀਓ ਚਲਾਵਾਂਗਾ ਕਿ ਸਾਰੇ ਕਿਸਾਨ ਖਾਲਿਸਤਾਨੀ ਨਹੀਂ ਹੈਗੇ। ਉੱਥੇ ਹੀ ਇਹ ਦਿਲ ਜਿੱਤਣ ਵਾਲੀ ਵੀਡੀਓ ਵੀ ਸਾਹਮਣੇ ਆ ਰਹੀ ਹੈ, ਜਿੱਥੇ ਕਿ ਭਾਰਤ ਦਾ ਤਿਰੰਗਾ ਲਗਾ ਕੇ ਵੀ ਟਰੈਕਟਰਾਂ ਉੱਤੇ ਦਿੱਲੀ ਨੂੰ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਆਪਣੀ ਮੰਗਾਂ ਨੂੰ ਰੱਖਣ ਲਈ। ਜਲਦ ਮਿਲਾਂਗੇ ਇੱਕ ਹੋਰ ਨਵਾਂ ਤੇ ਤਾਜ਼ਾ ਅਪਡੇਟ ਦੇ ਨਾਲ। ਥੋੜਾ ਬਚ ਕੇ ਰਹੋ ਜਿਹੜੇ ਉੱਥੇ ਦੇ ਨੇੜੇ ਦੇ ਏਰੀਆ ਦੇ ਵਿੱਚ ਰਹਿਣ ਵਾਲੇ ਲੋਕ ਨੇ, ਕਿਉਂਕਿ ਇਸ ਵਕਤ ਮਾਹੌਲ ਜਿਹੜਾ ਹੈਗਾ ਬਹੁਤ ਤਣਾਅਪੂਰਨ ਤੇ ਸੈਂਸਿਟਿਵ ਹੋ ਚੁੱਕਿਆ ਸ਼ੰਭੂ ਬਾਰਡਰ ਉੱਤੇ। ਤੇ ਅਸੀਂ ਇਸ ਬਾਰੇ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਅਸੀਂ ਨਿਰਪੱਖ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜਲਦ ਮਿਲਾਂਗੇ ਇੱਕ ਹੋਰ ਨਵਾਂ ਤੇ ਤਾਜ਼ਾ ਅਪਡੇਟ ਦੇ ਨਾਲ। ਜੁੜੇ ਰਹੋ Grievance Stories ਦੇ ਨਾਲ, subscribe ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਦਾ ਆਪਸ਼ਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਲੇਟੈਸਟ ਨੋਟੀਫਿਕੇਸ਼ਨਸ ਵੀ ਚੈਨਲ ਰਾਹੀਂ ਮਿਲਦੀਆਂ ਰਹਿਣ। ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ, ਤਾਂ ਕਿ ਉਹਨਾਂ ਦੇ ਵੀ ਜਿਹੜੇ ਵਿਚਾਰ ਨੇ ਉਹ ਕਮੈਂਟਸ ਰਾਹੀਂ ਪੇਸ਼ ਹੋਣ।